ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ GORAYA CAR BAZAR ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ swift ਦੋ ਹਜ਼ਾਰ ਸਤਾਰਾਂ ਮਾਡਲ, ਬਹੁਤ ਹੀ ਸਸਤੇ ਰੇਟ ਦੇ ਵਿੱਚ, ਬਹੁਤ ਹੀ ਵਧੀਆ ਰੇਟ ਦੇ ਵਿੱਚ। ਇਹੋ ਜਿਹਾ ਰੇਟ ਤੁਹਾਨੂੰ ਲਗਭਗ ਪੂਰੇ ਪੰਜਾਬ 'ਚ ਨਹੀਂ ਮਿਲਣਾ। ਬਹੁਤ ਹੀ ਵਧੀਆ ਰੇਟ ਦੇ ਵਿੱਚ ਗੱਡੀ ਆ ਤੇ ਸਿਰਫ ਪੰਜਾਹ ਹਜ਼ਾਰ ਦੀ ਡਾਊਨ ਪੇਮੈਂਟ ਕਰਕੇ ਗੱਡੀ ਲਿਜਾ ਸਕਦੇ। ਜਿਹੜੇ ਵੀਰ ਲੋਨ ਕਰਾਉਣ ਦੇ ਚਾਹਵਾਨ, ਕਿੱਦਾਂ ਲਿਜਾ ਸਕਦੇ, ਇਹ ਵੀ ਪੂਰੀ ਜਾਣਕਾਰੀ ਦਿੱਤੀ ਜਾਊਗੀ ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਆਓ ਜੀ, ਗੱਲ ਕਰਦੇ ਆਪਾਂ ਗੱਡੀ ਬਾਰੇ ਹੁਣ। ਦੋ ਹਜ਼ਾਰ ਸਤਾਰਾਂ ਮਾਡਲ ਜੀ Swift, Swift petrol plus C N G, ਤੇ ਗੱਡੀ ਪੈਟਰੋਲ ਤੇ ਵੀ ਆ ਤੇ ਨਾਲ ਸੀ ਐਨ ਜੀ ਤੇ ਵੀ ਆ ਜੀ। ਸੀ ਐਨ ਜੀ ਤੇ ਲਗਭਗ ਇਹਦੀ ਅਠਾਈ ਤੋਂ ਤੀਹ ਤੱਕ ਦੀ ਐਵਰੇਜ ਗੱਡੀ ਕੱਢ ਜਾਂਦੀ ਹੈ ਸੀ ਐਨ ਜੀ ਤੇ, ਤੇ ਰਜਿਸਟਰਡ ਸੀ ਐਨ ਜੀ ਆ ਜੀ। ਔਨਲਾਈਨ ਵੀ ਤੁਸੀਂ ਚੈੱਕ ਕਰ ਸਕਦੇ, ਸੀ ਐਨ ਜੀ ਔਨਲਾਈਨ ਵੀ ਬੋਲਦੀ ਆ, ਪਲੱਸ ਪੈਟਰੋਲ ਤੇ ਵੀ ਆ। ਦੋਵੇਂ ਚੋਇਸਾਂ ਤੁਹਾਡੇ ਕੋਲ ਹੈਗੀਆਂ, ਜਿੱਦਾਂ ਮਰਜ਼ੀ ਤੁਸੀਂ ਚਲਾ ਸਕਦੇ ਆ ਗੱਡੀ ਨੂੰ। ਤੇ ਬਹੁਤ ਹੀ ਵਧੀਆ ਸਾਫ਼ ਸੁਥਰੀ ਗੱਡੀ ਆ, ਅਲਾਏ ਵੀਲ ਲੱਗੇ ਹੋਏ ਆ, ਟਾਇਰ ਟੱਪਾ ਗੱਡੀ ਦਾ ਵਧੀਆ ਜੀ, ਏਸੀ, ਹੀਟਰ, ਹਰੇਕ ਚੀਜ਼ ਗੱਡੀ ਦੀ ਵਰਕਿੰਗ ਆ ਤੇ ਕੋਈ ਮੇਜਰ ਐਕਸੀਡੈਂਟ ਨਹੀਂ ਜੀ ਗੱਡੀ। ਸਾਈਡਾਂ ਸੂਡਾਂ ਮਾੜੀ ਮੋਟੀ ਟੱਚਿੰਗ ਜ਼ਰੂਰ ਹੈਗੀ ਆ, ਬਾਕੀ ਕੋਈ ਮੇਜਰ ਐਕਸੀਡੈਂਟ ਨਹੀਂ, ਮੇਜਰ ਐਕਸੀਡੈਂਟ ਦੀ ਗਾਰੰਟੀ ਹੋਊਗੀ ਜੀ, ਕੋਈ ਐਕਸੀਡੈਂਟ ਨਹੀਂ ਹੈਗੀ ਗੱਡੀ। ਤੇ ਨੰਬਰ ਵੇਖੋ ਕਿੱਡਾ ਸੋਹਣਾ ਗੱਡੀ ਦਾ, ਇਕੱਤੀ ਇਕੱਤੀ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ ਜੀ। ਤੇ ਕਪੂਰਥਲਾ ਟਰਾਂਸਫਰ ਆ ਗੱਡੀ, ਕਪੂਰਥਲੇ ਦੇ ਵਿੱਚ ਟਰਾਂਸਫਰ ਹੋਈ ਹੋਈ ਆ। ਇਕੱਤੀ ਇਕੱਤੀ ਨੰਬਰ, ਬਹੁਤ ਹੀ ਵਧੀਆ ਵੀ ਆਈ ਪੀ ਨੰਬਰ ਆ ਗੱਡੀ ਦਾ। ਬਾਕੀ ਜੇ ਗੱਲ ਕਰੀਏ ਲੋਕੇਸ਼ਨ, ਲੋਕੇਸ਼ਨ ਗੱਡੀ ਦੀ ਹੈਗੀ ਜੀ ਕਰਤਾਰਪੁਰ ਲਾਗੇ ਹਮੀਰਾ, ਇੱਧਰੋਂ ਬਿਆਸ ਦੇ ਲਾਗੇ, ਬਿਆਸ ਤੇ ਕਰਤਾਰਪੁਰ ਦੇ ਸੈਂਟਰ ਵਿੱਚ ਪੈ ਜਾਂਦਾ ਜੀ। ਉੱਥੇ ਗੱਡੀ ਖੜ੍ਹੀ ਹੋਈ ਆ। ਅੰਦਰ ਮਿਊਜ਼ਿਕ ਸਿਸਟਮ ਵੀ, ਟੱਚ ਪਲੇਅਰ, ਐਂਡਰੋਇਡ ਸਾਰਾ ਕੁਛ ਲੱਗਾ ਹੋਇਆ ਵਾ, ਉਹ ਵੀ ਤੁਹਾਨੂੰ ਫੋਟੋਆਂ ਅੱਗੇ ਦੇਖਣ ਨੂੰ ਮਿਲੂਗੀਆਂ ਵੀਡੀਓ ਦੇ ਵਿੱਚ। ਤੇ ਬਾਕੀ ਜੇ ਗੱਲ ਕਰੀਏ ਆਪਾਂ ਰੇਟ ਬਾਰੇ, ਜਿਹੜੀ ਰੇਟ ਦੀ ਡਿਮਾਂਡ ਆ ਕਸਟਮਰ ਦੀ, ਚਾਰ ਲੱਖ ਦੀ ਡਿਮਾਂਡ ਆ ਜੀ। ਚਾਰ ਲੱਖ ਦੀ ਡਿਮਾਂਡ ਬਹੁਤ ਹੀ ਜਾਇਜ਼ ਆ, ਬਾਕੀ ਉਹਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ ਜਿਹੜਾ ਵੀਰ ਮੌਕੇ 'ਤੇ ਆਊਗਾ, ਚਾਰ ਲੱਖ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ। ਪੰਜਾਬ ਨੰਬਰ ਦੀ ਗੱਡੀ ਆ, ਕੋਈ ਦਿੱਲੀ ਨੰਬਰ ਨਹੀਂ, ਕੁਛ ਨਹੀਂ, ਤੇ ਬਹੁਤ ਹੀ ਜਾਇਜ਼ ਰੇਟ ਵਿੱਚ ਗੱਡੀ ਆ। ਤੁਹਾਨੂੰ ਪਤਾ ਹੀ ਆ ਦਿੱਲੀ ਨੰਬਰ ਦਾ ਲੋਕੀ ਇੰਨਾ ਇੰਨਾ ਰੇਟ ਦੱਸਦੇ ਆ, ਤੇ ਪੰਜਾਬ ਨੰਬਰ ਦੀ ਗੱਡੀ ਦੋ ਹਜ਼ਾਰ ਸਤਾਰਾਂ ਮਾਡਲ ਆ। ਬਾਕੀ ਜੇ ਕੋਈ ਵੀਰ ਲੋਨ ਕਰਾਉਣ ਦਾ ਚਾਹਵਾਨ ਆ ਤੇ ਸਿਰਫ ਪੰਜਾਹ ਹਜ਼ਾਰ ਦੀ ਡਾਊਨ ਪੇਮੈਂਟ ਕਰਨੀ ਪਊਗੀ। ਬਾਕੀ ਲਗਭਗ ਫੁੱਲ ਲੋਨ ਵੀ ਹੋ ਸਕਦਾ ਗੱਡੀ 'ਤੇ, ਜਿਹੜੇ ਵੀਰ ਦਾ ਸਿਬਲ ਸਕੋਰ ਵਗੈਰਾ ਵਧੀਆ ਹੋਵੇ, ਫੁੱਲ ਲੋਨ ਵੀ ਹੋ ਜਾਊਗਾ। ਤੇ ਜਿਹੜੇ ਵੀਰ ਲੈਣ ਦੇ ਚਾਹਵਾਨ ਆ, ਦਿੱਤੇ ਗਏ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਆ। ਆਜੋ ਤੁਹਾਨੂੰ ਹੁਣ ਅੰਦਰ ਦੀਆਂ ਫੋਟੋਆਂ ਵੀ ਦਿਖਾ ਦਿੰਦੇ ਹਾਂ ਆਪਾਂ ਤੇ ਇੰਜਨ ਦੀਆਂ ਵੀ ਦਿਖਾ ਦਿੰਦੇ ਹਾਂ। ਦੇਖੋ ਜੀ, ਅੰਦਰ ਵਧੀਆ ਟੱਚ ਪਲੇਅਰ ਲੱਗਾ ਹੋਇਆ, ਸੀਡੀ, ਐਂਡਰੋਇਡ ਮਿਊਜ਼ਿਕ ਸਿਸਟਮ ਜਿਹੜਾ ਅੱਜ ਕੱਲ੍ਹ ਚੱਲਦਾ ਜੀ, ਉਹ ਲੱਗਾ ਹੋਇਆ ਵਾ। ਤੇ ਅੱਗੇ ਤੁਸੀਂ ਇੰਜਨ ਦੀਆਂ ਫੋਟੋਆਂ ਵੀ ਦੇਖ ਲਿਓ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਨਵੇਂ ਵੀਰ ਜੁੜੇ ਆ ਚੈਨਲ ਦੇ ਨਾਲ। ਬਾਕੀ ਤੁਸੀਂ ਇੰਜਨ ਦੀਆਂ ਫੋਟੋਆਂ ਵੀ ਚੈੱਕ ਕਰ ਸਕਦੇ ਆ।
ਨਾਲ ਦੀ ਨਾਲ ਸਕਰੀਨ ਤੇ ਚੱਲ ਰਹੀਆਂ ਜੀ। ਬਾਕੀ ਜਿਸ ਵੀਰ ਨੇ ਗੱਡੀ ਲੈਣੀ ਹੋਵੇ, ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ ਤੇ ਜਾਇਜ਼ ਤੋਂ ਜਾਇਜ਼ ਰੇਟ ਵਿੱਚ ਤੁਹਾਡਾ ਸੌਦਾ ਕਰਵਾ ਦਿੱਤਾ ਜਾਏਗਾ। ਸਿੱਧੀ ਕਸਟਮਰ ਦੀ ਗੱਡੀ ਆ, ਕਸਟਮਰ ਨਾਲ ਡੀਲ ਹੋਵੇਗੀ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।